ਅੱਜ ਦੀ ਪ੍ਰੈਸ ਕਾਨਫਰੰਸ थाना ਹਰੀਕੇ ਸਬਡਿਵੀਜ਼ਨ ਪੱਟੀ ਦੀ ਇੱਕ ਅਨ ਆਈਡੈਂਟੀਫਾਈਡ ਡੈਡ ਬੋਡੀ ਸਾਨੂੰ ਮਿਲੀ ਸੀਗੀ ਮਰਡਰ ਹੋਇਆ ਸੀਗਾ ਕੱਲ ਸਵੇਰੇ 8 ਵਜੇ ਉਹ ਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਐ ਸੀ ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਅਨ ਆਈਡੈਂਟੀਫਾਈਡ ਡੈਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਸਾਡੇ ਮੌਕੇ ਤੇ ਗਏ ਡੀ ਐਸ ਪੀ ਪੱਟੀ ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ ਔਰ ਤਫਤੀਸ਼ ਕਰਨ ਦੇ ਬਾਅਦ ਪਹਿਲਾ ਤਰ ਜਿਹੜੀ ਆ ਨਾ ਆਇਡੈਂਟੀਫਾਈਡ ਡੈਡ ਬੋਡੀ ਸੀਗੀ ਉਹਨੂੰ ਆਇਡੈਂਟੀਫਾਈ ਕੀਤਾ ਜਿਹਦਾ ਵੀ ਨਾਮ ਸਾਨੂੰ ਪਤਾ ਲੱਗਾ ਕਿ ਉਹ ਬਰਿੰਦਰ ਸਿੰਘ ਹੈਗਾ ਸਨ ਆਫ ਕੁਲਵੰਤ ਸਿੰਘ ਵਾਸੀ ਬੁਰਜ ਦੇਵਾਂ ਸਿੰਘ ਦਾ ਉਹਦੀ ਡੈਡ ਬੋਡੀ ਸੀਗੀ ਔਰ ਇਸ ਮਰਡਰ ਨੂੰ ਬਲਾਈਂਡ ਮਰਡਰ ਨੂੰ ਸਿਟੀ ਸਬਵੀਜ਼ਨ ਪੱਟੀ ਵਾਲਿਆਂ ਨੇ ਔਰ ਐਸ ਐਚਓ ਹਰੀਕੇ ਨੇ ਇਹਨੂੰ ਵਿਦਨ 10 ਆਵਰਸ ਇਹਨੂੰ ਸੋਲਵ ਕਰ ਲਿਆ ਔਰ ਇਹ ਬਹੁਤ ਇੱਕ achi ਸਾਡੀ ਕਾਰਗੁਜ਼ਾਰੀ ਹੈ ਤਰਨਤਾਰਨ ਪੁਲਿਸ ਦੀ ਜਿਹਦੇ ਵਿੱਚ ਕੀ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ ਉਹਨੂੰ ਫ੍ਰੈਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈਏ ਉਹਨੂੰ ਜਨਕੀ ਜਨਕੀ ਵਜਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ ਚ ਬੈਠੇ ਸੀਗੇ ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਔਰ ਡਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ ਚ ਕੋਈ ਹੱਤਾਂ ਪਾਈ ਹੋਈ ਲੜਾਈ ਝਗੜਾ ਹੋਇਆ ਜਿਸ ਤੋਂ ਬਾਅਦ ਉਹਨੇ ਉਸ ਦਾ ਮਰਡਰ ਹੋਨ ਜ਼ਾਮ ਦਿੱਤਾ ਕੀ ਥਾਰ ਵਰਤਿਆ ਜੀ ਇਹ ਕਿਰਚ ਕੀ ਕਿਰਚ ਹੱਥ ਵਰਤ ਕੇ ਕਿਰਚ ਮਾਰੀ ਹੈ ਜੀ ਇਹਦੇ ਤੇ ਉਹ ਉਸ ਦਿਨ ਲਾਤੀ ਜਦ ਮੜਾਈ ਉਹ ਵਜਾ ਨੂੰ ਤੁਸੀਂ ਹਾਂ ਜੀ ਉਹ ਵਜਾ ਰੰਜਿਸ਼ ਸੀਗੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਰਿਪੋਰਟ ਸਬਮਿਟ ਮੈਮ ਕਿੰਨੀ ਏਜ ਹੈ ਔਰ ਮੈਰਿਡ ਹੈ ਆ ਮੈਰਿਡ ਹੈ ਮਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ ਜਿਹੜੀ ਬੋਡੀ ਮਿਲੀ ਸੀ ਦਰਿਆ ਚ ਮਿਲੀ ਸੀ ਨਹੀਂ ਡੈਡ ਬੋਡੀ ਦਰਿਆ ਦੇ ਚੋਂ ਨਹੀਂ ਡੈਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੁਆ ਹੈ ਉਹਦੇ ਲੱਗ ਨਹੀਂ ਨਹੀਂ ਦੇ ਵਿੱਚ ਇੱਕ ਲੱਈਆ ਅਕਿਊਜ਼ ਜੀ ਵੀ ਹੋ ਗਿਆ ਹਾਂ ਜੀ ਇੱਕ ਹੀ ਅਕਿਊਜ਼ਡ ਹੈ ਜੀ ਸੰਦੀਪ ਸਿੰਘ Vai pender buda é